ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ? ਵਧੀਆ?
ਹਾਂ ਹਾਂ ਬਾਈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ ਤਪਾ ਰਹਿ ਜਾਂਦਾ, ਇਧਰੋਂ ਪੱਖੋ ਕੈਂਚੀਆਂ ਰਹਿ ਜਾਂਦੀਆਂ।
ਮੋਬਾਈਲ ਨੰਬਰ ਬੋਲ।
8699997138 ਬਾਈ।
ਠੀਕ ਆ ਬਾਈ।
ਹਾਂ।
ਬਾਈ ਜਿਹੜੀ ਪਹਿਲੇ ਨੰਬਰ ਤੇ ਆਹ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਆ, 2 ਮਹੀਨੇ ਹੋਇਆ ਸੂਈ ਨੂੰ ਇਹਨੂੰ।
ਓਕੇ।
ਠੀਕ ਆ, ਤੇ ਇੱਕ ਪੋਹ ਦਾ ਇਹਦੇ ਟੀਕਾ ਭਰਾਇਆ ਵਾ।
ਓਕੇ ਬਾਈ।
ਮੰਨ ਲਾ ਲਾ ਵੀ 8-9 ਦਿਨ ਹੋ ਗਏ ਅੱਜ।
8-9 ਦਿਨ ਹੋ ਗਏ।
ਜਮਾ ਐਨ ਗਾਰੰਟੀ ਵਾਲਾ ਟੀਕਾ ਭਰਾਇਆ ਹੋ। ਦੇਖ ਜਿਹੜੀ ਗੱਲ ਆ, ਗਾਹਾਂ ਅਗਲੇ ਦੀ ਕਿਸਮਤ ਆਪਾਂ ਕਹਿ ਕੇ ਦੇਵਾਂਗੇ। ਠੀਕ ਆ, ਦੁੱਧ ਦੇ ਥੱਲੇ ਹੋਵੇ 12-13 ਲੀਟਰ ਜਮਾ, ਮੰਨ ਲਿਆ 12 ਹੀ ਕਹਿ ਕੇ ਦੇਵਾਂਗੇ ਆਪਾਂ।
12 ਲੀਟਰ ਤਿਆਰ ਆ।
ਹਾਂ, ਬਹੁਤ ਆ ਵੱਧ, ਬਾਕੀ ਇਹ ਤਾਂ ਦੇਖ ਵੀ ਟਾਈਮ ਵੀ 10 ਹੀ ਵਜੇ ਆ ਗਏ। ਤੇ ਹਾਂ, ਉਸ ਹਿਸਾਬ ਨਾਲ ਉਹਦਾ ਕੋਈ ਜੱਜਮੈਂਟ ਕਰ ਲੇ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਠੀਕ ਆ ਬਾਈ।
ਹਾਂ।
ਦਿਖਾ ਦੇ ਲੇਵਾ ਬਾਈ ਨੇੜ ਤੋਂ। ਲੈ ਲੇਵਾ ਚੈੱਕ ਕਰੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਲੇਵਾ ਲੂਵਾ ਬਾਈ ਬਹੁਤ ਚੰਗਾ। ਬਹੁਤ ਚੰਗਾ ਬਾਈ ਥਣ। ਚਵਾਈ ਵੀ ਬਾਈ ਬਹੁਤ ਚੰਗੀ ਆ।
12 ਲੀਟਰ ਦੁੱਧ ਬਾਈ ਕਹਿੰਦਾ ਨੈਟ ਜਿਹੜਾ ਚੋਣ ਵਾਲਾ ਤਿਆਰ ਆ।
ਲੈ ਚਵਾਈ ਵੀ ਦਿਖਾ ਦਿੰਨੇ ਆਪਾਂ।
ਚਵਾਈ ਵੀ ਦਿਖਾ ਦੇ ਲੈ, ਚਵਾਈ ਪੂਰੀ ਚੰਗੀ ਆ ਬਾਈ। ਲੈ ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬੜੀ ਚੰਗੀ ਹੈ ਨਾ?
ਬਹੁਤ ਚੰਗੀ ਆ ਬਾਈ ਚਵਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਬੈੜ ਵੀ ਬਹੁਤ ਚੰਗੀ ਆ।
ਬੈੜ ਬਹੁਤ ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ। ਬਾਕੀ ਟਾਈਮ ਵੀ ਕੁਛ ਨਹੀਂ ਹੋਇਆ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬਹੁਤ ਆ ਬੈੜ ਦੇ ਵਿੱਚ। ਠੰਡੀ ਸੀਲ ਫੁੱਲ ਆ, ਬਾਈ ਨੇ ਬਹਿ ਕੇ ਧਾਰਾਂ ਮਾਰਦੀਆਂ, ਕੋਈ ਚੱਕਰ ਹੀ ਨਹੀਂ।
ਬਾਕੀ ਵੱਡੀ ਬੈੜ ਆ ਬਾਈ ਪੂਰੀ।
ਵੱਡੀ ਆ ਬੈੜ, ਛੋਟੀ ਨਹੀਂ ਹੈਗੀ।
ਹਾਂ, ਬਰੀਡ ਬਰੂਡ ਪੂਰੀ ਆ।
ਸਹੀ ਗੱਲ ਆ ਵੀਰੇ। ਤੇ ਲੈ ਤੋਰਾ ਵੀ ਇੱਕ ਨੰਬਰ ਆ। ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਬਸ ਇਹਦਾ ਜਾਇਜ਼ ਆ ਡਾਕਟਰ 35,000 ਰੁਪਿਆ।
ਮਾਨਤਾਨ ਹੋ ਜੂ?
ਬਸ ਜਮਾ ਜਾਇਜ਼ ਆ, ਕੋਈ ਗੱਲ ਨਹੀਂ, ਮਾਨ ਤਾਨ ਥੋੜਾ ਬਹੁਤਾ ਹੋ ਜੂ ਬਾਈ।
ਠੀਕ ਆ, 35,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਚੰਗੀ ਆ ਬੈੜ ਬਾਈ। ਕੱਦ ਕਾਠ ਵਾਲੀ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਮੁੱਲ ਜਮਾਂ ਜਾਇਜ਼ ਆ ਬਾਈ। ਠੰਡੀ ਸੀਲ ਫੁੱਲ ਆ।
ਬਾਕੀ ਸੂਈ ਵੀ ਡਾਕਟਰ ਇਹ ਵੱਧ ਤੋਂ ਵੱਧ ਅਗਲਾ 2 ਮਹੀਨੇ ਲਾ ਲੇ, ਕੋਈ ਐ ਨਹੀਂ ਵੀ ਬਾਹਲੇ ਚਿਰ ਦੀ ਸੂਈ ਵੀ ਆ।
ਠੀਕ ਆ ਬਾਈ।
ਹਾਂ।
ਤੇ ਲੇਵਾ ਕਮਾਲ ਦਾ, ਅਡਰ ਦੇਖੋ ਬਾਈ, ਲੈ ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।